ਦਿਨ ਦੇ ਵਿੱਚ ਬਹੁਤ ਸਾਰੇ ਐਸੇ ਟਾਈਮਸ ਆਉਂਦੇ ਹੈ ਜਦੋਂ ਕਿ ਸਾਨੂੰ ਲੱਗਦਾ ਹੈ ਕਿ ਇੱਕ ਕੱਪ ਜੇ ਸਾਨੂੰ tea ਦਾ ਮਿਲ ਜਾਏ ਤਾਂ ਬਹੁਤ ਅੱਛਾ ਰਹੇਗਾ, because we Indians are used to having tea. ਅੱਜ ਦੀ health ਟਿਪ ਦੇ ਵਿੱਚ ਆਪਾਂ ਗੱਲ ਕਰਨ ਵਾਲੇ ਹਾਂ ਕਿ too much of tea, is it good for you or it is bad for you? ਲੇਕਿਨ tea ਜੇ ਤੁਸੀਂ ਪੀਣੀ ਹੈ ਤਾਂ ਉਹਦਾ ਸਹੀ ਤਰੀਕਾ ਕੀ ਹੈ, ਔਰ ਕਿੰਨੀ ਤੁਸੀਂ ਨਾਰਮਲ ਜਿਹੜੀ Indian tea with milk and sugar ਤੁਹਾਡੇ ਅ, ਸਿਹਤ ਨੂੰ ਅ, ਕਿਸ ਤਰ੍ਹਾਂ ਨਾਲ ਇਫੈਕਟ ਕਰ ਸਕਦੀ ਹੈ। ਆਪਾਂ ਗੱਲ ਕਰਾਂਗੇ ਐਸੀ tea ਜਿਹਦੇ ਵਿੱਚ ਤੁਸੀਂ ਸਕਿਮ ਮਿਲਕ ਪਾਇਆ ਹੈ। So one cup of tea is generally, ਜਿਹੜਾ ਕੱਪ ਹੈ, that is one hundred fifty milliliters to two hundred milliliters. ਔਰ ਜੇ ਤੁਸੀਂ ਸਕਿਮ ਮਿਲਕ ਦੇ ਨਾਲ tea ਬਣਾਉਂਦੇ ਹੋ without sugar, that costs you about twenty calories. ਲੇਕਿਨ ਜੇ ਤੁਸੀਂ ਉਹਨੂੰ ਸ਼ੂਗਰ ਔਰ ਸਕਿਮ ਮਿਲਕ ਦੇ ਨਾਲ ਤੁਸੀਂ ਬਣਾਉਂਦੇ ਹੋ, then it is thirty-four calories ਦੇ ਕਰੀਬ ਹੁੰਦੀ ਹੈ। ਲੇਕਿਨ ਜੇ ਤੁਸੀਂ ਇਹਨੂੰ ਫੁੱਲ ਫੈਟ ਮਿਲਕ ਦੇ ਨਾਲ ਬਣਾਉਂਦੇ ਹੋ, then it costs you about fifty calories. ਹੁਣ ਸੋਚੋ, ਜੇ ਤੁਸੀਂ weight watch ਕਰ ਰਹੇ ਹੋ, ਜੇ ਤੁਸੀਂ ਦਿਨ ਦੇ ਵਿੱਚ five cups of normal tea ਲੈ ਲਏ ਤਾਂ ਤੀਹ ਤੀਹ ਕੈਲੋਰੀਜ਼ ਨੂੰ ਤੁਸੀਂ ਪੰਜ ਨਾਲ ਮਲਟੀਪਲਾਈ ਕਰੋ, ਇੱਕ ਸੌ ਪੰਜਾਹ ਕੈਲੋਰੀਜ਼ ਬੇਵਜ੍ਹਾ ਤੁਸੀਂ ਹਰ ਰੋਜ਼ ਜ਼ਿਆਦਾ ਲੈ ਰਹੇ ਹੋ। ਲੇਕਿਨ ਜੇ ਤੁਸੀਂ ਹੋਲ ਫੈਟ ਮਿਲਕ ਯੂਜ਼ ਕਰ ਰਹੇ ਹੋ, then you are adding even more calories. ਚਲੋ, ਇਹ ਤਾਂ ਗੱਲ ਹੋਈ ਕੈਲੋਰੀਜ਼ ਦੀ ਜੇ ਤੁਸੀਂ weight conscious ਹੈਗੇ ਹੋ। ਲੇਕਿਨ ਬਹੁਤ ਜ਼ਿਆਦਾ tea ਲੈਣ ਦੇ ਨਾਲ ਤੁਹਾਨੂੰ ਚੁਸਤੀ ਨਹੀਂ ਆਉਂਦੀ, ਲੇਕਿਨ ਇਹ ਚੀਜ਼ ਤੁਹਾਨੂੰ ਆਪਣੇ ਉੱਪਰ ਐਡਿਕਟ ਬਣਾ ਲੈਂਦੀ ਹੈ, ਔਰ ਜਦ ਤੱਕ ਤੁਸੀਂ tea ਨਹੀਂ ਲੈਂਦੇ, because tea is having caffeine, so ਇਹ ਕੈਫੇਨ ਦੀ ਜਦੋਂ ਸਾਨੂੰ ਆਦਤ ਪੈ ਜਾਂਦੀ ਹੈ ਤਾਂ ਬਿਨਾਂ tea ਤੋਂ ਤੁਹਾਡਾ ਗੁਜ਼ਾਰਾ ਨਹੀਂ ਹੁੰਦਾ। ਤੁਹਾਡੇ ਐਨਰਜੀ ਲੈਵਲਸ ਡਾਊਨ ਹੋ ਸਕਦੇ ਹਨ ਜੇ ਤੁਹਾਨੂੰ tea ਨਾ ਮਿਲੇ। ਔਰ ਜ਼ਿਆਦਾ tea ਲੈਣ ਦੇ ਨਾਲ ਤੁਹਾਨੂੰ ਇੰਟੈਸਟਾਈਨਲ ਅਲਸਰਸ ਹੋ ਸਕਦੇ ਹਨ, ਸਟਮਕ ਅਲਸਰਸ ਹੋ ਸਕਦੇ ਹਨ, ਤੁਹਾਡੀ ਬਾਡੀ ਦੇ ਵਿੱਚ ਆਇਰਨ ਦੀ ਕਮੀ ਹੋ ਸਕਦੀ ਹੈ। ਔਰ ਕਾਫੀ ਦੇਖਿਆ ਗਿਆ ਹੈ ਕਿ ਸਪੈਸ਼ਲੀ ਦ ਵੂਮਨ ਜਿਨ੍ਹਾਂ ਦੇ ਵਿੱਚ ਸਾਈਕਲਸ ਦੇ ਦੌਰਾਨ ਬਲੱਡ ਲਾਸ ਹੁੰਦਾ ਹੈ, ਲੇਕਿਨ ਉਹ ਬਹੁਤ ਜ਼ਿਆਦਾ tea ਲੈਂਦੇ ਆ, ਉਹਦਾ ਵੀ ਇੱਕ ਬਹੁਤ ਮੇਜਰ ਰੋਲ ਹੁੰਦਾ ਹੈ ਤੁਹਾਡੀ ਬਾਡੀ ਦੇ ਆਇਰਨ ਲੈਵਲਸ ਨੂੰ ਡਿਪਲੀਟ ਕਰਨ ਵਾਸਤੇ। ਤੁਸੀਂ ਚਾਹ ਪੀਣ ਦੇ ਨਾਲ ਤੁਹਾਨੂੰ ਥੋੜੀ ਦੇਰ ਲਈ ਐਨਰਜੀ ਆਂਦੀ ਹੈ, ਲੇਕਿਨ ਜੇ ਤੁਸੀਂ ਚਾਹ ਦੇ ਐਡਿਕਟ ਹੋ ਜਾਂਦੇ ਹੋ, then you can not go without it. Definitely ਜਦੋਂ ਕਲੀਨਿਕ ਤੇ ਅ, ਮੇਰੇ ਕੋਲ ਇੰਡੀਅਨ ਲੋਕ ਆਉਂਦੇ, ਇਵਨ ਜਿਹੜੇ ਓਵਰਸੀਜ਼ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਰਹਿੰਦੇ ਆ, ਉਹ ਸਾਨੂੰ ਕਹਿੰਦੇ ਆ, ਤੁਸੀਂ ਕੁਝ ਵੀ ਸਾਡਾ ਬੰਦ ਕਰ ਦਿਓ ਲੇਕਿਨ ਸਾਡੀ ਚਾਹ ਨਹੀਂ ਬੰਦ ਕਰਨੀ, and I really respect their love for tea. ਲੇਕਿਨ ਬਹੁਤ ਜ਼ਿਆਦਾ tea ਲੈਣਾ ਤੁਹਾਡੀ ਸਿਹਤ ਵਾਸਤੇ ਖਰਾਬ ਹੋ ਸਕਦਾ ਹੈ, ਇਹ ਕੈਲੋਰੀਜ਼ ਵੀ ਐਡ ਕਰਦਾ ਹੈ। ਲੇਕਿਨ ਹੁਣ ਇਹ ਵੀ ਸਵਾਲ ਹੈ ਕਿ ਕਿੰਨੇ ਕੱਪਸ ਆਫ tea ਤੁਸੀਂ ਇੱਕ ਦਿਨ ਦੇ ਵਿੱਚ ਲੈ ਸਕਦੇ ਹੋ? two to three cups of tea with skim milk, they are okay. Sugar ਮੈਂ ਇਸ ਲਈ ਨਹੀਂ ਬੋਲਿਆ because sugar gives you empty calories. ਤੁਹਾਡੇ ਇਨਸੂਲਿਨ ਲੈਵਲ ਨੂੰ ਇਹ ਖਰਾਬ ਕਰਦੀ ਹੈ ਇੱਕਦਮ ਜਦੋਂ ਤੁਸੀਂ ਚੀਨੀ ਲੈਂਦੇ ਹੋ। It is not about the twenty calories ਜਿਹੜਾ ਕਿ ਚੀਨੀ ਦੇ ਇੱਕ ਚਮਚ ਵਿੱਚ ਹੁੰਦਾ ਹੈ, it is about ਜਿਹੜਾ ਤੁਹਾਡੇ ਸ਼ੂਗਰ ਲੈਵਲ ਨੂੰ ਇੱਕਦਮ ਵਧਾਉਂਦਾ ਹੈ, ਔਰ ਉਹਨੂੰ ਕਾਊਂਟਰੈਕਟ ਕਰਨ ਵਾਸਤੇ ਇਨਸੂਲਿਨ ਰਿਲੀਜ਼ ਹੁੰਦੀ ਹੈ।
ਬਾਰ-ਬਾਰ ਜਦੋਂ ਬਾਡੀ ਦੇ ਵਿੱਚ ਇਨਸੂਲਿਨ ਰਿਲੀਜ਼ ਹੁੰਦੀ ਹੈ ਤਾਂ ਤੁਹਾਨੂੰ ਇਨਸੂਲਿਨ ਰੈਜ਼ਿਸਟੈਂਸ ਹੋ ਜਾਂਦੀ ਹੈ, ਤੁਹਾਡਾ weight gain ਬੇਵਜ੍ਹਾ ਹੋਣ ਲੱਗ ਜਾਂਦਾ ਹੈ, ਤੁਹਾਡਾ ਬੈਲੀ ਫੈਟ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਂਦਾ ਹੈ। P C O S ਦਾ ਇੱਕ ਕਾਰਨ ਬੈਲੀ ਫੈਟ ਵੀ ਹੈ। ਸੋ ਹਰ ਚੀਜ਼ ਮੋਡਰੇਸ਼ਨ ਵਿੱਚ ਅਸੀਂ ਆਪਣੇ ਕਲਾਇੰਟਸ ਨੂੰ ਦਿੰਨੇ ਆ ਔਰ ਤੁਸੀਂ ਵੀ ਇਸ ਮੋਡਰੇਸ਼ਨ ਨੂੰ ਅਪਣਾਓ ਐਂਡ ਇੰਜੋਏ your tea. ਔਰ ਹਾਂ, ਇੱਕ ਇਹ ਵੀ ਖਾਸ ਗੱਲ ਹੈ ਕਿ ਖਾਣਾ ਖਾਣ ਤੋਂ ਐਟਲੀਸਟ ਤੀਹ ਮਿੰਟਸ ਤੱਕ ਤੁਸੀਂ tea ਨਹੀਂ ਲੈਣੀ, because ਖਾਣੇ ਦੇ ਵਿੱਚ ਜਿਹੜੇ ਪ੍ਰੈਸ਼ੀਅਸ ਨਿਊਟ੍ਰੀਐਂਟਸ ਹੈਗੇ, specially B complex and iron, ਉਹ ਤੁਹਾਡੀ ਐਸਿਮੀਲੇਟ ਨਹੀਂ ਹੁੰਦੇ, ਉਹਨਾਂ ਤੇ ਉਹਦਾ ਬੁਰਾ ਅਸਰ ਹੁੰਦਾ ਹੈ। So let's enjoy a beautiful cup of tea, and till we meet again, stay blessed and live life more.